ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ। ਹਰਿਆਣੇ ਦੇ ਵਿੱਚ ਜ਼ਿਲ੍ਹਾ sirsa, ਤਹਿਸੀਲ ellenabad, ellenabad ਦੀ police ਪ੍ਰਸ਼ਾਸਨ ਨੇ ਇੱਕ ਪਰਚਾ ਦਰਜ ਕੀਤਾ ਹੈ। ਚੌਦਾਂ sikh ਆਗੂਆਂ ਦੇ ਉੱਤੇ ਬਾਈ ਨੇਮ ਦੇਸ਼ ਧਰੋਹੀ ਦਾ ਪਰਚਾ ਦਰਜ ਕਰ ਦਿੱਤਾ ਅਤੇ ਹੋਰ ਅੱਠ ਨੌ ਸੰਗੀਨ ਧਾਰਾ ਲਾ ਕੇ ਇੱਕ ਪਰਚਾ ਗੁਪਤ ਤਰੀਕੇ ਨਾਲ ਦਰਜ ਕਰ ਦਿੱਤਾ ਹੈ। ਪਰਚਾ ਵੀ ਅੱਜ ਤੋਂ ਚਾਰ ਸਾਲ ਹੋ ਗਏ ਨੇ, ਕਿਸੇ ਬੰਦੇ ਨੂੰ ਨਹੀਂ ਪਤਾ ਲੱਗਾ ਜਿਨ੍ਹਾਂ ਦੇ ਉੱਤੇ ਪਰਚਾ ਦਰਜ ਹੋਇਆ, ਬਲਕਿ ਉਹਨਾਂ ਨੂੰ ਵੀ ਨਹੀਂ ਪਤਾ ਵੀ ਸਾਡੇ ਉੱਤੇ ਚਾਰ ਸਾਲ ਹੋ ਗਏ ਨੇ ਦੇਸ਼ ਧਰੋਹੀ ਦਾ ਪਰਚਾ ਦਰਜ ਹੋਇਆ। ਕਿਵੇਂ ਪਤਾ ਲੱਗਾ, ਇਹ ਸਾਰੀ ਕੀ ਕਹਾਣੀ ਹੈ, ਤੁਸੀਂ ਵੀਡੀਓ ਨਾਲ ਜੁੜੇ ਰਿਹਾ ਜੇ ਤੇ ਵੀਡੀਓ ਨੂੰ ਸ਼ੇਅਰ ਵੀ ਕਰਿਆ ਜੇ। ਪਿੰਡ santnagar, ਜ਼ਿਲ੍ਹੇ ਸਰਸੇ ਦਾ ਪਿੰਡ santnagar, ਉੱਥੇ ਇੱਕ ਢਾਣੀ ਹੈ ਚੇਲਿਆਂ ਵਾਲੀ। ਉੱਥੇ ਅੱਜ ਤੋਂ ਚਾਰ ਸਾਲ ਪਹਿਲਾਂ ਅਗਸਤ ਦੋ ਹਜ਼ਾਰ ਵੀਹ ਨੂੰ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਹੋਈ ਸੀ। ਆਪਸ ਪਰਿਵਾਰ ਦੇ ਝਗੜੇ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਦੇ ਵੀਹ ਅੰਗ ਪਾੜ ਕੇ ਗਲੀਆਂ ਦੇ ਵਿੱਚ ਖਿਲਾਰ ਦਿੱਤੇ ਗਏ ਅਤੇ ਆਪ ਹੀ ਤਖਤ ਸ੍ਰੀ ਦਮਦਮਾ ਸਾਹਿਬ ਫੋਨ ਕਰ ਦਿੱਤਾ ਵੀ ਇੱਥੇ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਹੋਈ ਹੈ। ਦਮਦਮਾ ਸਾਹਿਬ ਤੋਂ ਪੰਜ ਪਿਆਰੇ ਪੰਜ ਪਿਆਰਿਆਂ ਨੇ ਚਾਲੇ ਪਾਏ। ਇਲਾਕੇ ਦੇ sikh ਆਗੂਆਂ ਨੂੰ ਪਤਾ ਲੱਗਾ, ਸ਼੍ਰੋਮਣੀ ਕਮੇਟੀ ਨੂੰ ਪਤਾ ਲੱਗਾ, ਇਕੱਠ ਹੋਇਆ। ਇਕੱਠ ਦੇ ਵਿੱਚ ਜਿਸ ਬੀਬੀ ਨੇ ਦਮਦਮਾ ਸਾਹਿਬ ਫੋਨ ਕੀਤਾ ਸੀਗਾ ਉਹ ਵੀ ਉਸ ਵਿੱਚ ਸੀਗੀ। police ਨੇ ਪਰਚਾ ਚਾਰ ਪੰਜ ਜਾਣਿਆਂ ਤੇ ਦਰਜ ਕਰ ਦਿੱਤਾ, ਜਿਸ ਵਿੱਚ ਇੱਕ ਬੀਬੀ ਵੀ ਸੀਗੀ। ਧਾਰਾ ਦੋ ਸੌ ਪਚਾਨਵੇਂ, ਦੋ ਸੌ ਪਚਾਨਵੇਂ ਏ ਦੇ ਤਹਿਤ ਹੋਇਆ ਕੀ, police ਪ੍ਰਸ਼ਾਸਨ ਨੇ ਮਿਲੀ ਭੁਗਤ ਨਾਲ ਰਾਤ ਉਸ ਬੀਬੀ ਨੂੰ ਜ਼ਮਾਨਤ ਦੇ ਦਿੱਤੀ। ਜਦੋਂ sikh ਆਗੂਆਂ ਨੂੰ, sikh ਸੰਗਤ ਨੂੰ ਪਤਾ ਲੱਗਿਆ ਵੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਨ ਵਾਲਿਆਂ ਨੂੰ ਰਾਤ ਬੀਬੀ ਨੂੰ ਇੱਕ ਨੂੰ police ਪ੍ਰਸ਼ਾਸਨ ਨੇ ਜ਼ਮਾਨਤ ਦੇ ਦਿੱਤੀ ਏ, ਹੋ ਸਕਦਾ ਜਿਹੜੇ ਦੂਸਰੇ ਦੋਸ਼ੀ ਨੇ ਉਹਨਾਂ ਨੂੰ ਵੀ ਸਵੇਰੇ police ਪ੍ਰਸ਼ਾਸਨ ਜ਼ਮਾਨਤ ਦੇਵੇ। ਇਸ ਵਿਸ਼ੇ ਦੇ ਉੱਤੇ ਇੱਕ ਇਕੱਠ ਹੋਇਆ sikh ਸੰਗਤ ਦਾ। ellenabad ਕੋਰਟ ਦੇ ਵਿੱਚ ਐਸਡੀਐਮ ਸਾਹਿਬ ਨੂੰ ਮਿਲਣ ਦਾ ਇੱਕ ਪ੍ਰੋਗਰਾਮ ਬਣਾਇਆ, ਇੱਕ ਇਕੱਠ ਹੋਇਆ ਜਿਸ ਵਿੱਚ ਸ਼੍ਰੋਮਣੀ ਕਮੇਟੀ ਦੇ ਮੈਂਬਰ ਆਏ, haryana ਕਮੇਟੀ ਦੇ ਮੈਂਬਰ ਆਏ, ਇਲਾਕੇ ਦੇ sikh ਆਗੂ ਆਏ, ਹੋਰ ਸੰਗਤਾਂ ਆਈਆਂ। ਜਦੋਂ ਐਸਡੀਐਮ ਸਾਹਿਬ ਨੂੰ ਪਤਾ ਲੱਗਾ, ellenabad ਦੀ police ਪ੍ਰਸ਼ਾਸਨ ਨੂੰ ਪਤਾ ਲੱਗਾ, ਸਾਰੇ ਸਟਾਫ ਨੂੰ ਪਤਾ ਲੱਗਾ, ਕੋਰਟ 'ਚ ਪਤਾ ਲੱਗਾ, ਜੱਜਾਂ ਨੂੰ ਪਤਾ ਲੱਗਾ, ਉਹਨਾਂ ਨੇ ਉਸ ਕੋਰਟ ਦੇ ਗੇਟ ਬੰਦ ਕਰ ਦਿੱਤੇ ਤੇ sikh ਸੰਗਤ ਨੂੰ ਅੰਦਰ ਵੜਨ ਤੋਂ ਇਨਕਾਰ ਕਰ ਦਿੱਤਾ।
ਸਿੱਖ ਸੰਗਤ ਨੇ ਕੋਰਟ ਦੇ ਗੇਟਾਂ ਦੇ ਬਾਹਰ ਹੀ ਸ਼ਾਂਤਮਈ ਤਰੀਕੇ ਦੇ ਨਾਲ ਧਰਨਾ ਲਾ ਦਿੱਤਾ। ਧਰਨਾ ਇੱਕ ਘੰਟਾ ਚੱਲਿਆ, ਦੋ ਘੰਟੇ ਚੱਲਿਆ, ਤਿੰਨ ਘੰਟੇ ਚੱਲਿਆ, ਆਖਰ ਉਹਨਾਂ ਨੂੰ ਗੇਟ ਖੋਲ੍ਹਣੇ ਪਏ ਤੇ ਸਿੱਖ ਸੰਗਤ ਦੀ ਗੱਲ ਸੁਣਨੀ ਪਈ। ਸਿੱਖ ਸੰਗਤ ਨੇ ਹੱਥ ਜੋੜ ਕੇ ਜੱਜ ਸਾਹਿਬਾਨਾਂ ਨੂੰ ਇਹ ਗੱਲ ਆਖੀ, ਜੱਜ ਸਾਹਿਬਾਨ ਬਾਹਰ ਸੰਗਤ ਦੀ ਗੱਲ ਸੁਣਨ ਵਾਸਤੇ ਉਚੇਚੇ ਤੌਰ ਤੇ ਆਏ। ਸੰਗਤ ਨੇ ਆਖਿਆ ਜੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਹੋਈ ਏ, ਸਾਨੂੰ ਇਹ ਸ਼ੱਕ ਹੈ ਵੀ ਇਹਨਾਂ ਦੋਸ਼ੀਆਂ ਨੂੰ ਜ਼ਮਾਨਤ ਦਿੱਤੀ ਜਾਏਗੀ। ਅਸੀਂ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਵੀ ਇਹਨਾਂ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕੀਤੀ, ਇਹਨਾਂ ਨੂੰ ਕਿਸੇ ਕੀਮਤ ਤੇ ਰਿਹਾ ਨਾ ਕੀਤਾ ਜਾਵੇ, ਜ਼ਮਾਨਤ ਨਾ ਦਿੱਤੀ ਜਾਵੇ, ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦੇ ਕੇ ਇਹਨਾਂ ਨੂੰ ਜੇਲ੍ਹ ਭੇਜਿਆ ਜਾਵੇ। ਜੱਜ ਸਾਹਿਬ ਨੇ ਸੰਗਤ ਦੀ ਗੱਲ ਮੰਨੀ ਤੇ ਉਸੇ ਤਰ੍ਹਾਂ ਹੀ ਹੋਇਆ, ਉਹਨਾਂ ਦੋਸ਼ੀਆਂ ਨੂੰ ਰਾਤ ਜੇਲ੍ਹ ਭੇਜ ਦਿੱਤਾ ਗਿਆ। ਉਸ ਦਿਨ, ਇਹ ਘਟਨਾ ਅਗਸਤ ਦੋ ਹਜ਼ਾਰ ਵੀਹ ਦੀ ਏ, ਉਸ ਦਿਨ ellenabad police ਪ੍ਰਸ਼ਾਸਨ ਨੇ ਉਹਨਾਂ ਸਿੱਖ ਆਗੂਆਂ ਦੇ ਉੱਤੇ ਚੌਦਾਂ ਬੰਦਿਆਂ ਦੇ ਉੱਤੇ ਬਾਈ ਨੇਮ ਦੇਸ਼ ਧਰੋਹੀ ਦੀਆਂ ਧਾਰਾ, ਸੰਗੀਨ ਧਾਰਾ ਲਾ ਕੇ ਇੱਕ ਪਰਚਾ ਦਰਜ ਕਰਕੇ ਤੇ ਫਾਈਲ ਬੰਦ ਕਰ ਦਿੱਤੀ, ਜਿਸ ਵਿੱਚ ਭਾਈ ਜਗਸੀਰ ਸਿੰਘ ਜੀ ਮੰਗਿਆਣਾ ਸ਼੍ਰੋਮਣੀ ਕਮੇਟੀ ਅਤੇ haryana ਕਮੇਟੀ ਮੌਜੂਦਾ ਮੈਂਬਰ, haryana ਕਮੇਟੀ ਦੇ ਮੌਜੂਦਾ ਮੈਂਬਰ ਭਾਈ ਪ੍ਰਕਾਸ਼ ਸਿੰਘ ਜੀ ਸਾਹੂਵਾਲ, ਪ੍ਰਧਾਨ ਗੁਰਦੁਆਰਾ ਪਾਤਸ਼ਾਹੀ ਦਸਵੀਂ sirsa, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਸਤਿਕਾਰ ਸਭਾ ਦੇ ਪ੍ਰਧਾਨ ਭਾਈ ਸੁਖਵਿੰਦਰ ਸਿੰਘ ਜੀ, ਬਾਬਾ ਗੁਰਮੀਤ ਸਿੰਘ ਜੀ ਤਰਲੋਕੇਵਾਲ ਅਤੇ ਹੋਰ ਸਿੱਖ ਆਗੂਆਂ ਦੇ ਉੱਤੇ ਚੌਦਾਂ ਬਾਈ ਨੇਮ ਬੰਦਿਆਂ ਦੇ ਉੱਤੇ ਪਰਚਾ ਦਰਜ ਕਰ ਦਿੱਤਾ। ਬਲਕਿ ਉਹਨਾਂ ਬੰਦਿਆਂ ਨੂੰ ਪਤਾ ਹੀ ਨਹੀਂ ਵੀ ਸਾਡੇ ਉੱਤੇ ਪਰਚਾ ਦਰਜ ਹੋਇਆ। ਉਹਨਾਂ ਨੂੰ ਪਤਾ ਕਿਵੇਂ ਲੱਗਾ? ਆ ਅਗਸਤ ਦਾ ਮਹੀਨਾ ਚੱਲਣ ਦਿਆ, ਅੱਜ ਉਨੱਤੀ ਤਰੀਕ ਹੋ ਗਈ ਹੈ, ਦੋ ਹਜ਼ਾਰ ਚੌਵੀ ਚੱਲਣ ਦਿਆ। ellenabad police ਪ੍ਰਸ਼ਾਸਨ ਨੇ ਉਹ ਜਿਹੜਾ ਕੇਸ ਸੀ ਉਹ ਕੋਰਟ ਦੇ ਵਿੱਚ ਭੇਜ ਦਿੱਤਾ। ellenabad ਕੋਰਟ ਨੇ ਅਰੈਸਟ ਵਾਰੰਟ ਉਹਨਾਂ ਚੌਦਾਂ ਬੰਦਿਆਂ ਨੂੰ ਸੰਮਣ ਜਾਰੀ ਕਰ ਦਿੱਤੇ। ਅਰੈਸਟ ਵਾਰੰਟ ਦੇ ਤਹਿਤ ਜਦੋਂ ਉਹਨਾਂ ਦੇ ਘਰ ਸੰਮਣ ਗਏ, ਫਿਰ ਉਹਨਾਂ ਨੂੰ ਪਤਾ ਲੱਗਾ ਵੀ ਸਾਡੇ ਉੱਤੇ ਤੇ ਦੇਸ਼ ਧਰੋਹੀ ਦੀਆਂ ਤੇ ਇਹ ਧਾਰਾ ਲਾ ਕੇ ਤੇ ਬਗੈਰ ਮਤਲਬ ਤੋਂ ਨਜਾਇਜ਼ police ਨੇ ਇੰਨਾ ਵੱਡਾ ਧੱਕਾ ਕਰ ਛੱਡਿਆ। ਸਾਧ ਸੰਗਤ ਜੀ, ਸੋਚਣ ਵਾਲੀ ਗੱਲ ਆ, ਗੁਰੂ ਗ੍ਰੰਥ ਸਾਹਿਬ ਜੀ ਦਾ ਇਨਸਾਫ ਲੈਣ ਵਾਸਤੇ ਸੰਗਤਾਂ ਉੱਥੇ ਗਈਆਂ ਤੇ ਉਹਨਾਂ ਦੇ ਉੱਤੇ ਦੇਸ਼ ਧਰੋਹੀ ਦਾ ਪਰਚਾ ਦਰਜ ਕਰ ਦਿੱਤਾ ਸਰਕਾਰ ਨੇ, haryana police ਪ੍ਰਸ਼ਾਸਨ ਨੇ। ਇਹ ਗੱਲ ਗਈ ਤੇ ਗਈ ਕਿੱਧਰ? ਇੱਥੋਂ ਇਹ ਸਾਬਤ ਹੁੰਦਾ ਹੈ ਵੀ ਸਰਕਾਰ ਸਿੱਖਾਂ ਨੂੰ ਨਹੀਂ ਜਰਦੀ, ਸਾਨੂੰ ਨਹੀਂ ਜਰਨਾ ਚਾਹੁੰਦੀ, ਉਹ ਸਾਨੂੰ ਵੇਖਣਾ ਨਹੀਂ ਚਾਹੁੰਦੀ ਉਹ ਸਰਕਾਰ। ਦੇਸ਼ ਧਰੋਹੀ ਦੀਆਂ ਇੱਕ ਇਸ ਤਰ੍ਹਾਂ ਦੀਆਂ ਸੰਗੀਨ ਬਗੈਰ ਮਤਲਬ ਤੋਂ ਧਾਰਾ ਲਾ ਕੇ ਬੰਦਿਆਂ ਨੂੰ ਹਰਾਸਮੈਂਟ ਕਰਨ ਦੇ ਉੱਤੇ ਤੁੱਲੀ ਹੋਈ ਹੈ ਸਰਕਾਰ, ਅੱਜ ਉਹਨਾਂ ਦੇ ਉੱਤੇ ਪਰਚਾ ਦਰਜ ਕਰਕੇ ਅੱਜ ਉਹਨਾਂ ਨੂੰ ਅਰੈਸਟ ਵਾਰੰਟ ਜਾਰੀ ਹੋ ਚੁੱਕੇ ਨੇ। ਸਾਧ ਸੰਗਤ ਜੀ, ਇਹ ਜਾਗਣ ਦਾ ਟਾਈਮ ਆ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਸ਼੍ਰੋਮਣੀ ਕਮੇਟੀ ਤੱਕ, ਸ਼੍ਰੀ ਅਕਾਲ ਤਖਤ ਦੇ ਜਥੇਦਾਰ ਦੀ ਤੱਕ, haryana ਕਮੇਟੀ ਤੱਕ, ਅਰੇ ਸਾਰੀਆਂ ਸਿੱਖ ਜਥੇਬੰਦੀਆਂ ਇਹਦੇ ਤੇ ਸਟੈਂਡ ਲੈਣ। ਵੱਧ ਤੋਂ ਵੱਧ ਵੀਡੀਓ ਬਣਾ ਕੇ ਇਹ ਸਰਕਾਰ ਨੂੰ ਲਾਹਨਤਾਂ ਪਾਓ ਅਤੇ ਜਿਸ ਤਰ੍ਹਾਂ ਦਾ ਵੀ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਸਾਡੇ ਸਿੱਖ ਆਗੂ ਜਿਸ ਤਰ੍ਹਾਂ ਦੇ ਵੀ ਕਾਲ ਆਏਗੀ, ਇਕੱਠ ਹੋਏਗਾ, ਉਹ ਕਰਾਂਗੇ ਤੇ ਇਹ ਅਸੀਂ ਪਰਚਾ ਜਿਹੜਾ ਆ ਉਹ ਰੱਦ ਕਰਵਾਵਾਂਗੇ। ਕਿਸੇ ਕੀਮਤ ਤੇ ਅਸੀਂ ਪਰਚਾ ਇਹ ਜਿਹੜਾ ਆ ਇਹ ਦਰਜ ਨਹੀਂ ਹੋਣ ਦੇਣਾ, ਬੰਦਿਆਂ ਨੂੰ ਅਰੈਸਟ ਨਹੀਂ ਹੋਣ ਦੇਣਾ, ਸਾਡੇ ਸਿੱਖ ਆਗੂ ਨੇ। ਸੰਗਤ ਜੀ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਜੇ। ਸ਼ੇਅਰ ਕਰਨ ਤੋਂ ਬਾਅਦ ਇਹਦੇ ਤੇ ਆਪਣੇ ਵਿਚਾਰ ਦਿਓ ਤੇ ਵੱਧ ਤੋਂ ਵੱਧ ਇਸ ਤੇ ਵੀਡੀਓ ਬਣਾਓ, ਪ੍ਰਸ਼ਾਸਨ ਤੱਕ ਪਹੁੰਚਾਓ, haryana ਸਰਕਾਰ ਤੱਕ ਪਹੁੰਚਾਓ, ਇਹਨਾਂ ਨੂੰ ਲਾਹਨਤਾਂ ਪਾਓ ਜਿਹੜੀਆਂ ਗੈਰ ਕਾਨੂੰਨੀ ਤਰੀਕੇ ਦੇ ਨਾਲ ਸਾਡੇ ਸਿੱਖਾਂ ਦੇ ਉੱਤੇ ਨਜਾਇਜ਼ ਪਰਚੇ ਦਰਜ ਕਰਦੇ ਨੇ। ਇਹ ਕਿਸੇ ਕੀਮਤ ਤੇ ਸਿੱਖ ਸੰਗਤ ਬਰਦਾਸ਼ਤ ਨਹੀਂ ਕਰੇਗੀ। ਮੈਂ haryana police ਪ੍ਰਸ਼ਾਸਨ ਨੂੰ ਅਤੇ ellenabad police ਪ੍ਰਸ਼ਾਸਨ ਨੂੰ ਵੀ ਬੇਨਤੀ ਕਰਦਾ ਵੀ ਇਹ ਗੈਰ ਕਾਨੂੰਨੀ ਤਰੀਕੇ ਨਾਲ ਜਿਹੜੀ ਤੁਸੀਂ ਅੰਦਰ ਖਾਤੇ ਇਹ ਗੁੱਝੀਆਂ ਛੁਰੀਆਂ ਮਾਰਦੇ ਜੀ, ਇਹ ਪਰਚੇ ਤੁਸੀਂ ਰੱਦ ਕਰੋ, ਇਹ ਤੁਹਾਡੇ ਵਾਸਤੇ ਠੀਕ ਨਹੀਂ ਹੈਗੇ। ਸਿੱਖ ਕੌਮ ਤੇ ਗੁਰੂ ਗ੍ਰੰਥ ਸਾਹਿਬ ਜੀ ਦਾ ਆਪਣੇ ਗੁਰੂ ਦਾ ਇਨਸਾਫ ਲੈਣ ਵਾਸਤੇ ਉੱਥੇ ਸ਼ਾਂਤਮਈ ਤਰੀਕੇ ਨਾਲ ਬੈਠੀ ਹੈ, ਤੁਸੀਂ ਅੱਜ ਉਹਨਾਂ ਦੇ ਉੱਤੇ ਦੇਸ਼ ਧਰੋਹੀ ਦੇ ਪਰਚੇ ਦਰਜ ਕਰ ਦਿੱਤੇ ਨੇ। ਜਿਨ੍ਹਾਂ ਦੇ ਤੁਸੀਂ ਪਰਚੇ ਬਣਦੇ ਸੀ ਉਹਨਾਂ ਤੁਸੀਂ ਜ਼ਮਾਨਤਾਂ ਦੇਣ ਦੇ ਜੇ ਤੇ ਸਾਡੇ ਉੱਤੇ ਤੁਸੀਂ ਨਜਾਇਜ਼ ਦੇਸ਼ ਧਰੋਹੀ ਦੇ ਪਰਚੇ ਦਰਜ ਕਰਦੇ ਜੇ, ਇਹ ਤੁਹਾਡੇ ਵਾਸਤੇ ਠੀਕ ਨਹੀਂ ਹੈਗਾ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।